ਲੋਕ ਸਭਾ ਚੋਣਾਂ 2024 ਦੀ ਮੱਦੇ ਨਜ਼ਰ ਜਿੱਥੇ ਵੋਟਰਾਂ ਦੇ ਵੱਲੋਂ ਆਪਣੇ ਮਤ ਦਾ ਇਸਤੇਮਾਲ ਕਰਕੇ ਆਪਣੀ ਪਹਿਲੀ ਜ਼ਿੰਮੇਵਾਰੀ ਨਿਭਾਈ ਜਾ ਰਹੀ ਹੈ ਉੱਥੇ ਹੀ ਦੂਜੇ ਪਾਸੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਬਟਾਲਾ ਚ ਬੂਥ ਨੰਬਰ 96 ਨੂੰ ਗ੍ਰੀਨ ਬੂਥ ਬਣਾਇਆ ਗਿਆ ਜਿਸ ਦਾ ਮਕਸਦ ਹੈ ਕਿ ਲੋਕਾਂ ਦੇ ਵਿੱਚ ਵਾਤਾਵਰਣ ਦੀ ਸੰਭਾਲ ਕਰਨ ਦਾ ਸੁਨੇਹਾ ਦਿੱਤਾ ਜਾ ਸਕੇ ਇਸ ਦੀ ਸਜਾਵਟ ਵੀ ਵੱਖਰੀ ਦੇਖਣ ਨੂੰ ਮਿਲ ਰਹੀ ਹੈ ਉੱਥੇ ਹੀ ਦੂਜੇ ਪਾਸੇ ਇੱਕ ਫੋਟੋ ਕੋਰਨਰ ਵੀ ਬਣਾਇਆ ਗਿਆ ਅਤੇ ਖਾਸ ਗੱਲ ਇਹ ਦੱਸੀ ਜਾ ਰਹੀ ਹੈ ਕਿ ਇੱਥੇ ਵੋਟ ਪੋਲ ਕਰਨ ਆ ਰਹੇ ਵੋਟਰਾਂ ਨੂੰ ਵੱਖ-ਵੱਖ ਤਰ੍ਹਾਂ ਦੇ ਫ੍ਰੀ ਬੂਟੇ ਵੀ ਦਿੱਤੇ ਜਾ ਰਹੇ ਨੇ ਇੱਥੇ ਡਿਊਟੀ ਤੇ ਤਨਤ ਸਟਾਫ ਦਾ ਇਹ ਵੀ ਕਹਿਣਾ ਹੈ ਕਿ ਇਸ ਗਰਮੀ ਦੇ ਪ੍ਰਕੋਪ ਨੂੰ ਦੇਖਦੇ ਹੋਏ ਇੱਕ ਉਪਰਾਲਾ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੱਦੇਨਜ਼ਰ ਕੀਤਾ ਗਿਆ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਕਿ ਵੱਧ ਤੋਂ ਵੱਧ ਬੂਟੇ ਵੀ ਲਗਾਏ ਜਾਣ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜਦੋਂ ਪੱਤਰਕਾਰ ਨੇ ਗੱਲਬਾਤ ਕੀਤੀ ਹੈ ਕਿਹੋ ਜਿਹਾ ਰਿਸਪਾਂਸ ਮਿਲ ਰਿਹਾ ਹੈ ਤੁਸੀਂ ਤਸਵੀਰਾਂ ਲਾਈਵ ਦੇਖ ਸਕਦੇ ਹੋ ਚੋਨਾ ਪੈ ਰਹੀ ਚੋਨਾ ਹੋ ਰਹੀ ਹੈ ਉੱਥੇ ਹੀ ਬਟਾਲਾ ਦੇ ਵਿੱਚ ਇੱਕ ਗ੍ਰੀਨ ਬੂਥ ਬਣਾਇਆ ਗਿਆ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਗ੍ਰੀਨ ਬੂਥ ਹੈ ਜਿਹੜਾ ਜ਼ਿਲ੍ਹਾ ਕਰਤਾਰਪੁਰ ਦੇ ਵਿੱਚ ਇੱਕ ਕੋਈ ਗ੍ਰੀਨ ਬੂਥ ਹੈ ਜਿਹੜਾ ਬਟਾਲਾ ਦੇ ਵਿੱਚ ਬਣਾਇਆ ਗਿਆ ਤੁਸੀਂ ਦੇਖ ਸਕਦੇ ਹੋ ਤੇ ਇੱਥੇ ਗ੍ਰੀਨ ਬੂਥ ਤੇ ਜਿਹੜਾ ਇੱਕ ਪੌਦੇ ਦਿੱਤੇ ਜਾ ਰਹੇ ਵੋਟਰਾਂ ਨੂੰ ਔਰ ਲੋਕਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਪੇੜ ਪੌਦੇ ਜਿਹੜੇ ਆਪਣੇ ਲਗਾਓ ਜਿਹੜਾ ਵਾਤਾਵਰਣ ਹੈ ਉਹ ਠੀਕ ਕੀਤਾ ਜਾਵੇ ਆਪਾਂ ਗੱਲ ਵੀ ਕਰਾਂਗੇ ਜਿਹੜੇ ਇੱਥੇ ਬਹੁਤ ਵਧੀਆ ਲੱਗਿਆ ਜੀ ਇਹ ਜੋ ਪੌਦੇ ਦਿੱਤੇ ਜਾ ਰਹੇ ਨੇ ਬਹੁਤ ਵਧੀਆ ਉਪਰਾਲਾ ਜੀ ਕਿਉਂਕਿ ਜਿਸ ਤਰ੍ਹਾਂ ਸਾਡੇ এনवायरमेंट ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ ਪੋਲੂਸ਼ਨ ਬਹੁਤ ਵੱਧ ਗਈ ਹੈ ਹੀਟਿੰਗ ਬਹੁਤ ਜ਼ਿਆਦਾ ਹੋ ਗਈ ਹੈ ਸੋ ਇਹ ਇੱਕ ਬੜਾ ਅੱਛਾ ਉਪਰਾਲਾ ਔਰ ਆਮ ਲੋਕਾਂ ਨੂੰ ਇਹ ਅਵੇਅਰਨੈਸ ਹੈ ਕਿ ਜਿਹੜੇ ਪੌਦੇ ਨੇ ਸਾਡੇ ਲਈ ਕਿੰਨੇ ਐਮੈਟ ਰੱਖਦੇ ਨੇ ਔਰ ਜਿਹੜਾ ਵੀ ਕੋਈ ਪੋਲ ਕਰਕੇ ਜਾ ਰਿਹਾ ਉਹਨਾਂ ਨਾਲ ਦੇ ਨਾਲ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਇੱਕ ਪੌਦਾ ਸਿੱਜੀ ਅਸੀਂ ਪੋਲਿੰਗ ਵੋਲੰਟੀਅਰਸ ਜਿਹੜੇ ਨੇ ਪੋਲਿੰਗ ਬੂਥ ਤੇ ਲਗਾਉਣੇ ਸੀਗੇ ਔਰ ਉਹਨਾਂ ਦੀ ਜੋੜ ਇਸ ਆਰ ਨਾਟ ਲੈਸ ਦਨ 18 ਸੋ ਇਹ ਸਾਡੇ ਆਪਣੇ ਹੀ ਸਕੂਲ ਦੇ ਬੱਚੇ ਨੇ ਜਿਨ੍ਹਾਂ ਨੇ ਵੋਲੰਟੇਰਲੀ ਜਿਹੜੀ ਅੱਗੇ ਆ ਕੇ ਇਹ ਸਬਸਿਸ ਦੇਣ ਦੀ ਯੈਸ ਕੀਤੀ ਸੀ ਔਰ ਇਹ ਬੱਚੇ ਸਾਡੇ ਜਿਹੜੇ ਨੇ ਵੋਲੰਟੇਰਲੀ ਸਬਸਿਸ ਦੇ ਰਹੇ ਨੇ ਐਸ ਪੋਲਿੰਗ ਜਿਹੜੇ ਵੋਲੰਟੇਅਰਸ ਬੋਟਾ ਦੇ ਨਾਲ ਇੱਕ ਸੰਦੇਸ਼ ਵੀ ਦੇ ਰਹੇ ਵੀ ਜਿਹੜਾ ਆਪਣਾ ਵਾਤਾਵਰਨ ਨੂੰ ਸਹੀ ਕੀਤਾ ਜਾ ਕਿਉਂਕਿ ਰੰਗੋਲੀ ਵਗੈਰਾ ਸਭ ਕੁਝ ਇੱਥੇ ਬਣਾਇਆ ਦੱਸੋ ਬਿਲਕੁਲ ਜੀ ਇਹ ਇੱਕ ਮੈਸੇਜ ਹੈ ਜੀ ਇਹ ਰੰਗੋਲੀ ਦੇ ਵਿੱਚ ਵੀ ਜੀ ਵਾਤਾਵਰਨ ਹੀ ਦਰਸਾਇਆ ਗਿਆ ਹੈ ਔਰ ਇਹ ਬੱਚੇ ਬੜੇ ਮੋਟੀਵੇਸ਼ਨਲ ਜਿਹੜੀ ਅਪਰੋਚ ਹੈਗੀ ਆ ਆਮ ਲੋਕਾਂ ਨੂੰ ਕਿ ਬੱਚੇ ਜਿਹੜੇ ਨੇ ਛੋਟੇ ਛੋਟੇ ਬੱਚੇ ਵੀ ਇਹਨਾਂ ਚੀਜ਼ਾਂ ਦੇ ਵਿੱਚ ਮੂਲ ਹੋ ਕੇ ਸਾਡੇ ਇਸ ਵਾਤਾਵਰਨ ਨੂੰ સ્વਸ਼ ਬਣਾਉਣ ਦੇ ਵਿੱਚ ਹੈਲਪਫ ਨੇ ਜੀ ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ ਅਨੁਸਾਰ ਮੁਤਾਬਕ ਡੀਸੀ ਸਾਹਿਬਾ ਲੋਕਾਂ ਕੀਤਾ ਗਿਆ ਸੀਗਾ ਕਿ ਅਪਰਾਧ ਅੰਸਵਾਲਕਾ ਬਟਾਲਾ ਦੇ ਵਿੱਚ ਇੱਕ ਬੂਥ ਸੈਟਅਪ ਕੀਤਾ ਜਾਵੇ ਜਿੱਥੇ ਕੁਝ ਵਾਤਾਵਰਨ ਦੇ ਸਬੰਧ ਵਿੱਚ ਲੋਕਾਂ ਨੂੰ ਅਵੇਅਰਨੈਸ ਕੀਤੀ ਜਾਵੇ ਤੇ ਕੁਝ ਸਹੂਲਤਾਂ ਦਿੱਤੀਆਂ ਜਾਣ ਤਾਂ ਉਸ ਨੂੰ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਜਾ ਰਹੇ ਹੋયા ਐਸਡੀ ਮੈਡਮ ਵੱਲੋਂ ਅ ਫਾਰੈਸਟ ਡਿਪਾਰਟਮੈਂਟ ਦੀ ਪੋਲਿਊਸ਼ਨ ਮੋਟਰ ਬੋਰਡ ਦੀ ਤੇ ਡੀਓ ਫਟਾਲਾ ਦੀ ਇੱਕ ਟੀਮ ਬਣਾਈ ਗਈ ਸੀ ਵੀ ਉਹਨਾਂ ਵੱਲੋਂ ਸਾਡੀ ਟੀਮ ਨੂੰ ਉਪਰਾਲੇ ਵੱਲੋਂ ਇੱਕ ਗ੍ਰੀਨ ਹੱਟ ਬਣਾਈ ਗਈ ਹੈ ਜਿੱਥੇ ਲੋਕ ਵੋਟ ਤੇ ਪੌਣ ਮਗਰੋਂ ਆਪਣੀ ਇੱਕ ਯਾਦਗਾਰ ਫੋਟੋ ਖਿਚਵਾ ਸਕਣ ਉਸ ਤੋਂ ਉਪਰੰਤ ਇੱਕ ਸਟਾਲ ਸੈੱਟ ਕੀਤੀ ਗਈ ਹੈ ਵੀ ਜਿੱਥੇ ਵਨ ਵਿਭਾਗ ਵੱਲੋਂ ਕਿਸੇ ਵੀ ਵੋਟਰ ਨੂੰ ਜਿਹੜਾ ਆਉਂਦਾ ਹੈ ਵਿਲਿੰਗਲੀ ਜਿਹੜਾ ਆਪਣੇ ਵਾਸਤੇ ਕੋਈ ਪੌਦਾ ਲੈ ਜਾਣਾ ਚਾਹੁੰਦਾ ਹੈ ਫਲਦਾਰ ਚਾਹੇ ਚਾਂਦਾਰ ਬੁੱਟਾ ਲੈਣਾ ਚਾਹੁੰਦਾ ਉਹ ਵੰਡੇ ਜਾ ਰਹੇ ਹਨ ਤਾਂਕਿ ਜੋ ਵੀ ਹੀਟ ਵੇਅਰ ਤੋਂ ਨਾਰਥ ਇੰਡੀਆ ਆਪਣਾ ਜੂਝ ਰਿਹਾ ਹੈ ਉਸ ਨੂੰ ਖਤਮ ਕਰਨ ਵੱਲ ਇੱਕ ਛੋਟਾ ਜਿਹਾ ਪ੍ਰਾਲਾ ਸ਼ੁਰੂ ਕੀਤਾ ਜਾ ਸਕਦਾ ਹੈ। ਦੇਖਿਆ ਜਾਈ ਤੇ ਜੋ ਵੋਟਰ ਜਿਹੜੇ ਬੋਟ ਪਾ ਕੇ ਸੁੱਤੇ ਤੁਹਾਡੇ ਵਾਲੀ ਆਈ ਜਾਂਦੇ ਜੀ ਬਿਲਕੁਲ ਜੀ ਦੇਖੋ ਹਰੇਕ ਨੂੰ क्रेਜ਼ ਹੁੰਦਾ ਜੀ ਜਿਵੇਂ ਤੁਹਾਨੂੰ ਦੱਸਿਆ ਹੀ ਹੈ ਕਿ ਮੈਂ ਇੱਕ ਯਾਦਗਾਰ ਫੋਟੋ ਕਚਾਨ ਲਈ ਹੱਟ ਬਣਾਈ ਗਈ ਹੈ। ਹਰ ਕਿਸੇ ਨੂੰ ਹੁੰਦਾ ਕਿ ਮੈਂ ਗਿਆ ਸੀਗਾ ਉੱਥੇ ਤਾਂ ਇੱਕ ਯਾਦਗਾਰ ਉਸ ਪਲ ਨੂੰ ਕਿਤੇ ਵੀ ਕਿਸੇ ਮੂਮੈਂਟ ਚ ਕੈਚ ਕਰ ਲਵਾਂ। ਬਸ ਕਿਤੇ ਵੀ ਵਾਰ ਜਾਂਦੇ ਹਾਂ ਤਾਂ ਅੱਜ ਕੱਲ ਆਪਣੀ ਕੋਸ਼ਿਸ਼ ਹੁੰਦੀ ਹੈ ਹਰ ਜਗ੍ਹਾ ਤੇ ਇੱਕ ਫੋਟੋ ਕਚਾਨ ਦੀ ਸੋ ਦੈਟ ਉਹ ਮੈਮਰੀ ਮੇਰੇ ਯਾਦ ਧਿਆਨ ਚ ਰਹੇ ਫਿਰ ਫੋਨ ਚ ਕੈਪਚਰ ਹੋ ਜੇ ਤਾਂ ਉਸੇ ਲਈ ਲੋਕ ਉਸ ਤੋਂ ਪਰਾਂਤ ਜਿਹੜੇ ਬੰਦੇ ਨੂੰ ਲੱਗਦਾ ਕਿ ਮੈਂ ਘਰੇ ਕਬੂਟਾ ਉਗਾ ਸਕਦਾ ਹਾਂ ਸਾਡਾ ਬੋਟਾ ਵੀ ਲੱਗ ਜਾਵੇ ਜਿਲ੍ਹਾ ਗਰਦਾਸਪੁਰ ਕੀ ਹੈ ਜੀ ਬਿਲਕੁਲ ਜੀ ਲੋਕ ਸਭਾ ਹਲਕਾ ਚ ਲੋਕ ਸਭਾ ਹਲਕਾ ਗਰਦਾਸਪੁਰ ਦੇ ਜ਼ਿਲ੍ਹੇ ਗਰਦਾਸਪੁਰ ਚ ਆਪਣਾ ਸਿਰਫ ਵਿਧਾਨ ਸਭਾ ਹਲਕਾ ਬਟਾਲੇ ਵਿੱਚ 96 ਨੰਬਰ ਬੂਥ ਜਿਹੜਾ ਗ੍ਰੀਨ ਬੂਥ ਬਣਾਇਆ ਗਿਆ ਦੇਖਿਆ ਜੇ ਤਾਂ ਬੱਚਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਤੇ ਜਿਸ ਤਰ੍ਹਾਂ ਅੰਗੋਲੀ ਬਣਾਈ ਦੀ ਸੰਦੇਸ਼ ਦੇ ਰਹੇ ਜੀ ਬਿਲਕੁਲ ਜੀ ਅਸੀਂ ਤਕਰੀਬਨ 3 ਦਿਨ ਤੋਂ ਇਸ ਬੂਥ ਨੂੰ ਸੈਟਅਪ ਕਰਨ ਲਈ ਤਿਆਰੀ ਕਰ ਰਹੇ ਹਾਂ ਸਕੂਲ ਦੇ 8-10 ਬੱਚੇ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ ਜਿਵੇਂ ਕਿ ਤੁਸੀਂ ਮੈਂਸ਼ਨ ਕੀਤਾ ਕਿ ਬੱਚਿਆਂ ਨੇ ਦੋ ਤਿੰਨ ਜਗ੍ਹਾ ਤੇ ਰੰਗੋਲੀਆਂ ਬਣਾਈਆਂ ਨੇ ਹੋਰ ਵੀ ਜਿੱਥੇ ਸਾਨੂੰ ਕੋਈ ਡੈਕੋਰੇਸ਼ਨ ਦੀ ਲੋੜ ਸੀ ਜਿन्हें ਤੁਸੀਂ ਦੇਖ ਸਕਦੇ ਹੋ ਹੱਟ ਦੇ ਉੱਤੇ ਵੀ ਜਿਹੜੀ ਇਹ ਕਟਿੰਗ ਪੇਪਰ ਕਟਿੰਗ ਨਾਲ ਡੈਕੋਰੇਸ਼ਨ ਕੀਤੀ ਹੈ ਵਿਦਆਊਟ ਪਲਾਸਟਿਕ ਬੱਚਿਆਂ ਨੇ ਪੇਪਰ ਕਟਿੰਗ ਨਾਲ ਡੈਕੋਰੇਸ਼ਨ ਕੀਤੀ ਇਹ ਵੀ ਸਾਰੇ ਬੱਚਿਆਂ ਦਾ ਹੀ ਉਪਰਾਲਾ ਕੀਤਾ ਇਸ ਦੇ ਬੱਚਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ ਇਹ ਸੁਣਿਆ ਸੀ ਕਿ ਉਹਨਾਂ ਨੇ ਕਿਹਾ ਵੀ ਜਿਹੜੇ ਜਿਹੜੇ ਪੌਦੇ ਦੇ ਰਹੇ ਆ ਇਹ ਇਹਨਾਂ ਨੇ ਵੋਟਾਂ ਦੇ ਨਾਲ ਇੱਕ ਸੰਦੇਸ਼ ਦੇ ਰਹੇ ਨੇ ਕਿ ਆਪ ਆਪਣਾ ਵਾਤਾਵਰਣ ਇਹ ਰੱਖਿਆ ਜਾਏ ਬਟਾਲਾ ਤੋਂ ਵੀਵੇਕ ਮਲਿਕ ਦੀ ਰਿਪੋਰਟ ਐਸਐਮਜ਼ ਨਿਊਜ਼